Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਔਰਤਾਂ ਦੇ ਮੁਫਤ ਬੱਸ ਸਫ਼ਰ ਬਾਰੇ ਆਈ ਵੱਡੀ ਖਬਰ। ਮੁਫਤ ਬੱਸ ਸੇਵਾ ਬੰਦ ਹੋਣ ਦੀਆਂ ਖਬਰਾਂ ਵਿਚਾਲੇ ਪੰਜਾਬ ਸਰਕਾਰ ਦਾ ਬਿਆਨ ਆਇਆ ਸਾਹਮਣੇ। ਨਵਜੋਤ ਸਿੰਘ ਸਿੱਧੂ ਨੇ ਸਿਆਸਤ ਨੂੰ ਕਿਹਾ ਅਲਵਿਦਾ, ਕਰਤਾ ਇਹ ਵੱਡਾ ਐਲਾਨ। ਮੁੱਖ ਮੰਤਰੀ Bhagwant Mann ਨੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਲਿਖੀ ਚਿੱਠੀ, ਪਾਣੀ ਦੇਣ ਤੋਂ ਕੀਤੀ ਕੋਰੀ ਨਾਂਹ। ਕੈਬਨਿਟ ਮੀਟਿੰਗ 'ਚ ਮੋਦੀ ਸਰਕਾਰ ਨੇ ਗੰਨਾ ਕਿਸਾਨਾਂ ਲਈ ਕੀਤਾ ਵੱਡਾ ਐਲਾਨ। ਦੋ ਹਜ਼ਾਰ ਪੱਚੀ ਛੱਬੀ ਸੀਜ਼ਨ ਲਈ ਗੰਨੇ ਦੀ ਕੀਮਤ ਤਿੰਨ ਸੌ ਪਚਵੰਜਾ ਰੁਪਏ ਪ੍ਰਤੀ ਕੁਇੰਟਲ ਕੀਤੀ ਤੈਅ। ਬਲਵੰਤ ਸਿੰਘ ਰਾਜੋਆਣਾ ਦਾ ਵੱਡਾ ਦਾਅਵਾ, ਕਿਹਾ ਦੋ ਹਜ਼ਾਰ ਸਤਾਈ ਵਿੱਚ ਬਣੇਗੀ ਅਕਾਲੀ ਦਲ ਦੀ ਸਰਕਾਰ। ਭਾਰਤ ਪਾਕਿਸਤਾਨ ਤਣਾਅ ਵਿਚਾਲੇ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ, ਸਰਹੱਦ ਤੇ ਐਂਟੀ ਡਰੋਨ ਸਿਸਟਮ ਕੀਤੇ ਜਾਣਗੇ ਤਾਇਨਾਤ। ਅੱਜ ਤੋਂ ਪੰਜਾਬ 'ਚ ਬਦਲੇਗਾ ਮੌਸਮ, ਭਖਦੀ ਗਰਮੀ ਦੇ ਵਿਚਕਾਰ ਮੀਂਹ ਪੈਣ ਨਾਲ ਮਿਲੇਗੀ ਰਾਹਤ। ਜਲੰਧਰ ਦੇ ਥਾਣਾ ਮਹਿਤਪੁਰ ਦੇ ਐਸਐਚਓ ਲਖਵੀਰ ਸਿੰਘ ਤੇ ਐਸਆਈ ਧਰਮਿੰਦਰ ਸਿੰਘ ਤੇ ਹੋਈ ਕਾਰਵਾਈ, ਐਸਐਸਪੀ ਨੇ ਕੀਤੇ ਮੁਅੱਤਲ। ਅੱਜ ਤੋਂ ਹੋਣਗੇ ਇਹ ਵੱਡੇ ਬਦਲਾਅ, ਏਟੀਐਮ ਤੋਂ ਪੈਸੇ ਕਢਵਾਉਣੇ ਹੋਣਗੇ ਮਹਿੰਗੇ, ਐਲਪੀਜੀ ਦੀਆਂ ਦਰਾਂ ਹੋਣਗੀਆਂ ਅਪਡੇਟ। ਮੋਦੀ ਸਰਕਾਰ ਦਾ ਇੱਕ ਹੋਰ ਵੱਡਾ ਫੈਸਲਾ, ਸਾਬਕਾ ਰਾਅ ਮੁਖੀ ਅਲੋਕ ਜੋਸ਼ੀ ਨੂੰ ਐਨਐਸਏਬੀ ਦਾ ਬਣਾਇਆ ਚੇਅਰਮੈਨ। ਰਾਹੁਲ ਗਾਂਧੀ ਨੇ ਸੰਸਦ ਦੇ ਵਿਸ਼ੇਸ਼ ਸੈਸ਼ਨ ਦੀ ਕੀਤੀ ਮੰਗ, ਪੀਐਮ ਮੋਦੀ ਨੂੰ ਲਿਖਿਆ ਪੱਤਰ। ਕੇਂਦਰ ਸਰਕਾਰ ਵੱਲੋਂ ਕੈਬਨਿਟ ਦੀ ਮੀਟਿੰਗ 'ਚ ਵੱਡਾ ਫੈਸਲਾ, ਜਾਤੀ ਜਨਗਣਨਾ ਕਰਾਏਗੀ ਮੋਦੀ ਸਰਕਾਰ। ਪੰਜਾਬ 'ਚ ਇਸ ਸਮੇਂ ਮਹਿਲਾਵਾਂ ਲਈ ਬੱਸ ਸਫ਼ਰ ਫ੍ਰੀ ਕੀਤਾ ਹੋਇਆ ਹੈ। ਕੈਪਟਨ ਅਮਰਿੰਦਰ ਸਿੰਘ ਵੱਲੋਂ ਸੀਐਮ ਰਹਿੰਦੇ ਹੋਏ ਇਸ ਸੰਬੰਧੀ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮਹਿਲਾਵਾਂ ਸਾਲ ਦੋ ਹਜ਼ਾਰ ਇੱਕੀ ਤੋਂ ਮੁਫਤ ਸਫ਼ਰ ਕਰ ਰਹੀਆਂ ਹਨ ਅਤੇ ਬੀਤੇ ਦਿਨੀ ਮੁਫਤ ਬੱਸ ਸਫ਼ਰ ਬੰਦ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਸਨ, ਜਿਸ ਮਗਰੋਂ ਪੰਜਾਬ ਸਰਕਾਰ ਨੇ ਇਹਨਾਂ ਖਬਰਾਂ ਨੂੰ ਅਫਵਾਹਾਂ ਦੱਸਿਆ ਹੈ। ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਜਦੋਂ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਕਿ ਔਰਤਾਂ ਦੇ ਮੁਫਤ ਸਫ਼ਰ ਦੀ ਆਧਾਰ ਕਾਰਡ ਸੇਵਾ ਬੰਦ ਹੋਣ ਜਾ ਰਹੀ ਹੈ, ਤਾਂ ਇਸ ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਅਜੇ ਇਸ ਬਾਰੇ ਕੁਝ ਨਹੀਂ ਹੈ, ਇਹ ਇੱਕ ਅਫਵਾਹ ਹੈ, ਅਜੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਨਵਜੋਤ ਸਿੰਘ ਸਿੱਧੂ ਵੱਲੋਂ ਅਫੀਸ਼ੀਅਲ YouTube channel ਖੋਲ੍ਹਣ ਦਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਨਵਜੋਤ ਸਿੰਘ ਅਫੀਸ਼ੀਅਲ ਆਪਣੇ YouTube channel ਦਾ ਐਲਾਨ ਕੀਤਾ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਜ਼ਿੰਦਗੀ 'ਚ ਕਦੇ ਵੀ ਸਿਆਸਤ ਨਹੀਂ ਹੋਵੇਗੀ, ਜਿਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਸਿਆਸਤ ਨੂੰ ਛੱਡ ਰਹੇ ਹਨ। ਆਪਣੀ ਗੱਲ ਜਾਰੀ ਰੱਖਦੇ ਹੋਏ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਆਪਣੇ ਚੈਨਲ ਦੇ ਰਾਹੀਂ ਆਪਣੀ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਾਂਗਾ, ਚੈਨਲ ਜ਼ਰੀਏ ਹਰ ਇੱਕ ਸਵਾਲ ਦਾ ਜਵਾਬ ਦੇਵਾਂਗਾ। ਨਾਲ ਹੀ ਚੈਨਲ ਤੇ ਕ੍ਰਿਕਟ, ਰਾਜਨੀਤੀ, ਸਿਹਤ, ਕਾਮੇਡੀ, ਮੋਟੀਵੇਸ਼ਨ, ਲਾਈਫਸਟਾਈਲ ਸਮੇਤ ਕਈ ਹੋਰ ਮੁੱਦਿਆਂ ਬਾਰੇ ਗੱਲਬਾਤ ਕੀਤੀ ਜਾਵੇਗੀ। ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਮੈਂ ਸਿਆਸਤ ਲੋਕਾਂ ਦੀ ਭਲਾਈ ਲਈ ਕੀਤੀ ਹੈ। ਮੈਂ ਕਿਰਦਾਰ ਨਾਲ ਕੋਈ ਸਮਝੌਤਾ ਨਹੀਂ ਕੀਤਾ। ਮੈਂ ਸਿਆਸਤ ਨਾਲ ਆਪਣੇ ਘਰ ਵਿੱਚ ਇੱਕ ਵੀ ਪੈਸਾ ਨਹੀਂ ਲਗਾਇਆ। ਇਸ ਦੇ ਨਾਲ ਹੀ ਪੱਤਰਕਾਰਾਂ ਨੇ ਜਦੋਂ ਸਿੱਧੂ ਤੋਂ ਸਵਾਲ ਕੀਤਾ ਹੈ ਕਿ ਉਹ ਅਜੇ ਵੀ ਕਾਂਗਰਸ ਦਾ ਹਿੱਸਾ ਹਨ, ਤਾਂ ਉਹਨਾਂ ਨੇ ਜਵਾਬ ਦਿੰਦਿਆਂ ਕਿਹਾ ਕਿ ਇਸ ਲਈ ਕੋਈ ਸਬੂਤ ਦੇਣ ਦੀ ਲੋੜ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਚਿੱਠੀ ਲਿਖੀ ਹੈ ਅਤੇ ਕਿਹਾ ਕਿ ਪੰਜਾਬ ਕੋਲ ਹਰਿਆਣਾ ਨੂੰ ਦੇਣ ਲਈ ਵਾਧੂ ਪਾਣੀ ਨਹੀਂ ਹੈ। ਉਹਨਾਂ ਕਿਹਾ ਕਿ ਭਾਜਪਾ ਪੰਜਾਬ ਨਾਲ ਧੱਕਾ ਕਰ ਰਹੀ ਹੈ, ਭਾਜਪਾ ਪੰਜਾਬੀਆਂ ਵਿਰੁੱਧ ਸਾਜ਼ਿਸ਼ ਰਚ ਰਹੀ ਹੈ, ਭਾਜਪਾ ਪੰਜਾਬ ਦੇ ਪਾਣੀ ਨੂੰ ਜ਼ਬਰਦਸਤੀ ਲੁੱਟਣਾ ਚਾਹੁੰਦੀ ਹੈ। ਮੈਂ ਕਿਸੇ ਵੀ ਹਾਲਤ 'ਚ ਪੰਜਾਬ ਦੇ ਲੋਕਾਂ ਨਾਲ ਬੇਇਨਸਾਫੀ ਨਹੀਂ ਹੋਣ ਦੇਵਾਂਗਾ। ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann 'ਤੇ ਪਲਟਵਾਰ ਕੀਤਾ ਸੀ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਪਾਣੀ ਦੀ ਵੰਡ ਸੰਬੰਧੀ ਦਿੱਤੇ ਬਿਆਨ ਨੂੰ ਹੈਰਾਨੀਜਨਕ ਕਰਾਰ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਛੱਬੀ ਅਪ੍ਰੈਲ ਨੂੰ ਉਹਨਾਂ ਨੇ ਖੁਦ ਭਗਵੰਤ ਮਾਨ ਜੀ ਨੂੰ ਫੋਨ 'ਤੇ ਦੱਸਿਆ ਸੀ ਕਿ ਬੀਬੀਐਮਬੀ ਦੀ ਤਕਨੀਕੀ ਕਮੇਟੀ ਵੱਲੋਂ ਤੇਈ ਅਪ੍ਰੈਲ ਨੂੰ ਪੰਜਾਬ, ਹਰਿਆਣਾ, ਦਿੱਲੀ ਅਤੇ ਰਾਜਸਥਾਨ ਨੂੰ ਪਾਣੀ ਛੱਡਣ ਦੇ ਲਏ ਗਏ ਫੈਸਲੇ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਪੰਜਾਬ ਦੇ ਅਧਿਕਾਰੀ ਇਸ ਨੂੰ ਲਾਗੂ ਕਰਨ 'ਚ ਝਿਜਕ ਦਿਖਾ ਰਹੇ ਹਨ। ਉਸ ਦਿਨ ਮਾਨ ਸਾਹਿਬ ਨੇ ਉਹਨਾਂ ਨੂੰ ਸਪਸ਼ਟ ਭਰੋਸਾ ਦਿੱਤਾ ਸੀ ਕਿ ਉਹ ਤੁਰੰਤ ਆਪਣੇ ਅਧਿਕਾਰੀਆਂ ਨੂੰ ਹਦਾਇਤਾਂ ਦੇਣਗੇ ਅਤੇ ਅਗਲੀ ਸਵੇਰ ਤੱਕ ਉਹਨਾਂ ਨੂੰ ਲਾਗੂ ਕਰਨਾ ਯਕੀਨੀ ਬਣਾਉਣਗੇ। ਕੇਂਦਰੀ ਮੰਤਰੀ ਮੰਡਲ ਨੇ ਗੰਨਾ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਹੈ। ਕੇਂਦਰ ਸਰਕਾਰ ਨੇ ਗੰਨੇ ਦੇ ਉਚਿਤ ਅਤੇ ਲਾਹੇਵੰਦ ਮੁੱਲ ਵਿੱਚ ਪੰਦਰਾਂ ਰੁਪਏ ਪ੍ਰਤੀ ਕੁਇੰਟਲ ਦੇ ਵਾਧੇ ਨੂੰ ਮਨਜ਼ੂਰੀ ਦਿੱਤੀ ਹੈ। ਇਹ ਮਹੱਤਵਪੂਰਨ ਫੈਸਲਾ ਮੋਦੀ ਕੈਬਨਿਟ ਦੀ ਮੀਟਿੰਗ ਵਿੱਚ ਲਿਆ ਗਿਆ ਹੈ, ਜਿਸ ਦਾ ਸਿੱਧਾ ਲਾਭ ਦੇਸ਼ ਭਰ ਦੇ ਗੰਨਾ ਕਿਸਾਨਾਂ ਨੂੰ ਮਿਲੇਗਾ। ਕੇਂਦਰੀ ਮੰਤਰੀ ਮੰਡਲ ਦੇ ਫੈਸਲਿਆਂ 'ਤੇ ਬੋਲਦਿਆਂ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਚੀਨੀ ਸੀਜ਼ਨ ਦੋ ਹਜ਼ਾਰ ਪੱਚੀ ਛੱਬੀ ਲਈ ਗੰਨੇ ਦਾ ਉਚਿਤ ਅਤੇ ਲਾਹੇਵੰਦ ਮੁੱਲ ਤਿੰਨ ਸੌ ਪਚਵੰਜਾ ਰੁਪਏ ਪ੍ਰਤੀ ਕੁਇੰਟਲ ਨਿਰਧਾਰਿਤ ਕੀਤਾ ਗਿਆ ਹੈ। ਇਹ ਬੈਂਚਮਾਰਕ ਕੀਮਤ ਹੈ, ਜਿਸ ਤੋਂ ਹੇਠਾਂ ਇਸ ਨੂੰ ਖਰੀਦਿਆ ਨਹੀਂ ਜਾ ਸਕਦਾ। ਪਿਛਲੇ ਸੀਜ਼ਨ ਵਿੱਚ ਗੰਨੇ ਦਾ ਉਚਿਤ ਅਤੇ ਲਾਹੇਵੰਦ ਮੁੱਲ ਤਿੰਨ ਸੌ ਚਾਲੀ ਰੁਪਏ ਪ੍ਰਤੀ ਕੁਇੰਟਲ ਸੀ। ਬੀਤੇ ਦਿਨੀਂ ਬਲਵੰਤ ਸਿੰਘ ਰਾਜੋਆਣਾ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਜਾਇਆ ਗਿਆ ਸੀ। ਇਸ ਦੌਰਾਨ ਉਹਨਾਂ ਦੀ ਲਗਭਗ ਇੱਕ ਘੰਟੇ ਤੱਕ ਜਾਂਚ ਕੀਤੀ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਉਹਨਾਂ ਕਿਹਾ ਕਿ ਉਹ ਤੀਹ ਸਾਲਾਂ ਤੋਂ ਜੇਲ੍ਹ ਵਿੱਚ ਹਨ ਅਤੇ ਅਠਾਰਾਂ ਸਾਲਾਂ ਤੋਂ ਫਾਂਸੀ ਦੀ ਚੱਕੀ 'ਚ ਬੰਦ ਹਨ। ਇਸ ਸੰਬੰਧੀ ਕੇਂਦਰ ਸਰਕਾਰ ਨੂੰ ਜਲਦ ਫੈਸਲਾ ਲੈਣਾ ਚਾਹੀਦਾ ਹੈ। ਫੈਸਲੇ ਵਿੱਚ ਦੇਰੀ ਵੀ ਬੇਇਨਸਾਫੀ ਹੈ। ਇਸ ਤੋਂ ਇਲਾਵਾ ਪੱਤਰਕਾਰਾਂ ਦੇ ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਉਹ ਅਕਾਲੀ ਸਨ ਅਤੇ ਅਕਾਲੀ ਹੀ ਰਹਿਣਗੇ। ਉਹਨਾਂ ਕਿਹਾ ਕਿ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਪਾਕਿਸਤਾਨ ਤੇ ਭਾਰਤ ਵਿਚਾਲੇ ਜਿਹੜੀ ਤਣਾਅ ਦੀ ਸਥਿਤੀ ਬਣੀ ਹੋਈ ਹੈ, ਉਹਨਾਂ ਸਭ ਦੇ ਵਿਚਾਲੇ ਮਾਨ ਸਰਕਾਰ ਵੱਲੋਂ ਵੱਡਾ ਐਕਸ਼ਨ ਲੈਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਪਾਕਿਸਤਾਨ ਦੇ ਨਾਪਾਕ ਇਰਾਦਿਆਂ ਖਿਲਾਫ ਨਜ਼ਰ ਰੱਖੀ ਜਾਵੇਗੀ। ਪਾਕਿਸਤਾਨ ਤੋਂ ਡਰੋਨ ਰਾਹੀਂ ਪੰਜਾਬ ਵਿੱਚ ਜਿਹੜਾ ਨਸ਼ੀਲਾ ਪਦਾਰਥ ਲਿਆਂਦਾ ਜਾਂਦਾ ਹੈ, ਉਹਨਾਂ ਸਾਜ਼ਿਸ਼ਾਂ ਨੂੰ ਨਾਕਾਮ ਕੀਤਾ ਜਾਵੇਗਾ। ਇੱਕ ਪਾਸੇ ਜਿੱਥੇ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿੱਚ ਤਣਾਅ ਦੀ ਸਥਿਤੀ ਬਣੀ ਹੋਈ ਹੈ ਤੇ ਪਾਕਿਸਤਾਨ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਹੈ ਕਿ ਸਾਡੇ ਵੱਲੋਂ ਇਹ ਹਮਲਾ ਨਹੀਂ ਕਰਵਾਇਆ ਗਿਆ, ਤਾਂ ਦੂਜੇ ਪਾਸੇ ਭਾਰਤ ਦਾ ਕਹਿਣਾ ਹੈ ਕਿ ਇਹ ਹਮਲਾ ਪਾਕਿਸਤਾਨ ਵੱਲੋਂ ਕਰਵਾਇਆ ਗਿਆ ਹੈ। ਪੰਜਾਬ 'ਚ ਪਿਛਲੇ ਕੁਝ ਦਿਨਾਂ ਤੋਂ ਮੌਸਮ ਦਾ ਮਿਜਾਜ਼ ਅਚਾਨਕ ਬਦਲ ਰਿਹਾ। ਮੌਸਮ ਵਿਭਾਗ ਵੱਲੋਂ ਪਹਿਲਾਂ ਜਾਰੀ ਕੀਤਾ ਗਿਆ ਯੈਲੋ ਅਲਰਟ ਹੁਣ ਹੋਰ ਗੰਭੀਰ ਸਥਿਤੀ ਨੂੰ ਵੇਖਦੇ ਹੋਏ ਔਰੇਂਜ ਅਲਰਟ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਨੂੰ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਤੇਜ਼ ਹਵਾਵਾਂ ਚੱਲਣਗੀਆਂ। ਮਾਹਿਰਾਂ ਅਨੁਸਾਰ ਇਹ ਪਰਿਵਰਤਨ ਹਰਿਆਣਾ ਪੰਜਾਬ ਖੇਤਰ ਵਿੱਚ ਬਣੇ ਚੱਕਰਵਾਤੀ ਦਬਾਅ ਕਾਰਨ ਹੋ ਰਿਹਾ। ਲੁਧਿਆਣਾ, ਜਲੰਧਰ, ਪਟਿਆਲਾ, ਬਠਿੰਡਾ, ਫਿਰੋਜ਼ਪੁਰ ਸਮੇਤ ਕਈ ਜ਼ਿਲ੍ਹਿਆਂ ਵਿੱਚ ਇਸ ਦਾ ਪ੍ਰਭਾਵ ਦੇਖਿਆ ਜਾ ਸਕਦਾ ਹੈ। ਤੇਜ਼ ਹਵਾਵਾਂ ਨਾਲ ਧੂੜ ਉੱਡਣ ਨਾਲ ਵਿਜ਼ੀਬਿਲਟੀ ਘੱਟ ਹੋ ਸਕਦੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਆਈਐਮਡੀ ਦੀ ਰਿਪੋਰਟ ਦੇ ਮੁਤਾਬਿਕ ਦੱਸਦੇ ਹੋਏ ਕਿਹਾ ਕਿ ਪੰਜਾਬ 'ਚ ਇੱਕ ਤੋਂ ਚਾਰ ਮਈ ਤੱਕ ਤੇਜ਼ ਹਵਾਵਾਂ ਨਾਲ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਚੇਤਾਵਨੀ ਦਿੱਤੀ ਹੈ ਕਿ ਬਾਰਿਸ਼ ਦੇ ਨਾਲ-ਨਾਲ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣਗੀਆਂ। ਇੱਕ ਮਈ ਯਾਨੀ ਅੱਜ ਕਈ ਵੱਡੇ ਬਦਲਾਅ ਹੋਣ ਜਾ ਰਹੇ ਹਨ। ਐਲ ਪੀ ਜੀ ਸਿਲੰਡਰ ਦੀਆਂ ਦਰਾਂ ਅਤੇ ਐਫ ਡੀ ਅਤੇ ਬੱਚਤ ਖਾਤਿਆਂ ਦੀਆਂ ਵਿਆਜ ਦਰਾਂ ਵਿੱਚ ਬਦਲਾਅ ਦੇਖੇ ਜਾ ਸਕਦੇ ਹਨ। ਜੇਕਰ ਰੇਲਵੇ ਟਿਕਟ ਦੀ ਬੁਕਿੰਗ ਨਾਲ ਸੰਬੰਧਿਤ ਨਿਯਮ ਬਦਲ ਜਾਂਦੇ ਹਨ ਤਾਂ ਏ ਟੀ ਐਮ ਤੋਂ ਪੈਸੇ ਕਢਵਾਉਣਾ ਵੀ ਮਹਿੰਗਾ ਹੋ ਸਕਦਾ ਹੈ। ਰੇਲਵੇ ਅੱਜ ਤੋਂ ਟਿਕਟ ਬੁਕਿੰਗ ਦੇ ਨਿਯਮਾਂ ਵਿੱਚ ਬਦਲਾਅ ਕਰੇਗਾ। ਹੁਣ ਸਲੀਪਰ ਅਤੇ ਏਸੀ ਕੋਚਾਂ ਵਿੱਚ ਵੇਟਿੰਗ ਟਿਕਟਾਂ ਵੈਧ ਨਹੀਂ ਹੋਣਗੀਆਂ। ਵੇਟਿੰਗ ਟਿਕਟਾਂ ਨਾਲ ਯਾਤਰਾ ਸਿਰਫ ਜਨਰਲ ਕੋਚਾਂ ਵਿੱਚ ਹੀ ਸੰਭਵ ਹੋਵੇਗੀ। ਟਿਕਟ ਬੁਕਿੰਗ ਦਾ ਸਮਾਂ ਇੱਕ ਸੌ ਵੀਹ ਦਿਨ ਤੋਂ ਘਟਾ ਕੇ ਸੱਠ ਦਿਨ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕਿਰਾਇਆ ਅਤੇ ਰੀਫੰਡ ਖਰਚੇ ਵੀ ਵੱਧ ਸਕਦੇ ਹਨ। ਇਸ ਦੇ ਨਾਲ ਹੀ ਹਮੇਸ਼ਾ ਵਾਂਗ ਐਲ ਪੀ ਜੀ ਦੀਆਂ ਦਰਾਂ ਅਪਡੇਟ ਹੋ ਸਕਦੀਆਂ ਹਨ। ਅਪ੍ਰੈਲ 'ਚ ਸਰਕਾਰ ਨੇ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਵਾਲੇ ਐਲ ਪੀ ਜੀ ਸਿਲੰਡਰ ਦੀ ਕੀਮਤ ਵਿੱਚ ਪੰਜਾਹ ਰੁਪਏ ਦਾ ਵਾਧਾ ਕੀਤਾ ਸੀ ਅਤੇ ਹੁਣ ਵਪਾਰਕ ਸਿਲੰਡਰ ਦੀਆਂ ਕੀਮਤਾਂ ਵਿੱਚ ਬਦਲਾਅ ਦੇਖਿਆ ਜਾ ਸਕਦਾ ਹੈ। ਇਸ ਦੇ ਨਾਲ ਹੀ ਐਫ ਡੀ ਅਤੇ ਬੱਚਤ ਖਾਤਿਆਂ 'ਤੇ ਵਿਆਜ ਦਰਾਂ ਵਿੱਚ ਵੀ ਬਦਲਾਅ ਹੋ ਸਕਦਾ ਹੈ। ਇਹ ਧਿਆਨ ਦੇਣ ਯੋਗ ਹੈ ਕਿ ਆਰ ਬੀ ਆਈ ਨੇ ਪਿਛਲੇ ਮਹੀਨੇ ਦੋ ਮਾਸਿਕ ਮੁਦਰਾ ਨੀਤੀ ਸਮੀਖਿਆ ਮੀਟਿੰਗ 'ਚ ਰੈਪੋ ਦਰਾਂ 'ਚ ਕਟੌਤੀ ਦਾ ਐਲਾਨ ਕੀਤਾ ਸੀ। ਇਸ ਤੋਂ ਬਾਅਦ ਬੈਂਕ ਆਪਣੀਆਂ ਵਿਆਜ ਦਰਾਂ ਵਿੱਚ ਇਸ ਕਟੌਤੀ ਨੂੰ ਲਗਾਤਾਰ ਐਡਜਸਟ ਕਰ ਰਹੇ ਹਨ। ਤਿੰਨੋਂ ਖਾਤਿਆਂ, ਕਰਜ਼ਾ ਜਮ੍ਹਾਂ ਰਕਮ ਅਤੇ ਬੱਚਤ ਬੈਂਕ 'ਤੇ ਵਿਆਜ ਦਰਾਂ ਘਟਾਈਆਂ ਜਾ ਰਹੀਆਂ ਹਨ। ਕੁਝ ਬੈਂਕ ਦਰਾਂ ਵਿੱਚ ਹੋਰ ਕਟੌਤੀ ਕਰ ਸਕਦੇ ਹਨ। ਇਸ ਦੇ ਨਾਲ ਹੀ ਭਾਰਤੀ ਰਿਜ਼ਰਵ ਬੈਂਕ ਨੇ ਏ ਟੀ ਐਮ ਤੋਂ ਪੈਸੇ ਕਢਵਾਉਣ ਦੇ ਖਰਚੇ ਵਧਾਉਣ ਦਾ ਐਲਾਨ ਕੀਤਾ ਹੈ। ਜੇਕਰ ਤੁਸੀਂ ਏ ਟੀ ਐਮ ਰਾਹੀਂ ਪੈਸੇ ਕਢਵਾ ਰਹੇ ਹੋ, ਜਮ੍ਹਾਂ ਕਰਵਾ ਰਹੇ ਹੋ ਜਾਂ ਆਪਣਾ ਬਕਾਇਆ ਚੈੱਕ ਕਰ ਰਹੇ ਹੋ ਤਾਂ ਨਿਰਧਾਰਿਤ ਸੀਮਾ ਤੋਂ ਬਾਅਦ ਲਗਾਏ ਜਾਣ ਵਾਲੇ ਖਰਚੇ ਵਧਾ ਦਿੱਤੇ ਗਏ ਹਨ। ਇੱਕ ਮਈ ਯਾਨੀ ਅੱਜ ਤੋਂ ਏ ਟੀ ਐਮ ਤੋਂ ਮੁਫਤ ਕਢਵਾਉਣ ਦੀ ਸੀਮਾ ਪਾਰ ਕਰਨ ਤੋਂ ਬਾਅਦ ਹਰੇਕ ਕਢਵਾਉਣ ਲਈ ਤੇਈ ਰੁਪਏ ਦੇਣੇ ਪੈਣਗੇ। ਇਹ ਫੀਸ ਇਸ ਵੇਲੇ ਇੱਕੀ ਰੁਪਏ ਹੈ। ਇਸ ਦੇ ਨਾਲ ਹੀ ਅੱਜ ਗਿਆਰਾਂ ਰਾਜਾਂ ਵਿੱਚ ਖੇਤਰੀ ਗ੍ਰਾਮੀਣ ਬੈਂਕਾਂ ਦਾ ਰਲੇਵਾਂ ਕੀਤਾ ਜਾ ਸਕਦਾ ਹੈ। ਇੱਕ ਰਾਜ ਇੱਕ ਖੇਤਰੀ ਗ੍ਰਾਮੀਣ ਬੈਂਕ ਦੀ ਨੀਤੀ ਅੱਜ ਤੋਂ ਲਾਗੂ ਹੋਵੇਗੀ। ਇਸ ਨਾਲ ਬੈਂਕਾਂ ਦੀ ਕੁਸ਼ਲਤਾ ਵਧੇਗੀ ਅਤੇ ਗਾਹਕਾਂ ਨੂੰ ਬਿਹਤਰ ਸਹੂਲਤਾਂ ਮਿਲਣਗੀਆਂ। ਇਸ ਰਲੇਵੇਂ ਦੀ ਯੋਜਨਾ ਵਿੱਚ ਆਂਧਰਾ ਪ੍ਰਦੇਸ਼, ਉੱਤਰ ਪ੍ਰਦੇਸ਼, ਪੱਛਮੀ ਬੰਗਾਲ, ਬਿਹਾਰ, ਗੁਜਰਾਤ, ਜੰਮੂ ਅਤੇ ਕਸ਼ਮੀਰ, ਕਰਨਾਟਕ, ਮੱਧ ਪ੍ਰਦੇਸ਼, ਮਹਾਰਾਸ਼ਟਰ, ਉੜੀਸਾ ਅਤੇ ਰਾਜਸਥਾਨ ਸ਼ਾਮਿਲ ਹਨ। ਪਾਕਿਸਤਾਨ ਨਾਲ ਚੱਲ ਰਹੇ ਤਣਾਅ ਦੇ ਵਿਚਕਾਰ ਮੋਦੀ ਸਰਕਾਰ ਨੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਬੋਰਡ ਵਿੱਚ ਵੱਡੇ ਪੱਧਰ 'ਤੇ ਬਦਲਾਅ ਕੀਤੇ ਹਨ। ਇਸ ਮਹੱਤਵਪੂਰਨ ਕਦਮ ਵਿੱਚ ਆਰ ਏ ਡਬਲਿਊ ਦੇ ਸਾਬਕਾ ਮੁਖੀ ਆਲੋਕ ਜੋਸ਼ੀ ਨੂੰ ਬੋਰਡ ਦਾ ਨਵਾਂ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਇਸ ਨਿਯੁਕਤੀ ਨੂੰ ਭਾਰਤ ਦੀ ਰਾਸ਼ਟਰੀ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। ਰਾਸ਼ਟਰੀ ਸੁਰੱਖਿਆ ਸਲਾਹਕਾਰ ਬੋਰਡ ਵਿੱਚ ਹੁਣ ਸੱਤ ਮੈਂਬਰ ਹੋਣਗੇ, ਜਿਨ੍ਹਾਂ ਵਿੱਚ ਵੱਖ-ਵੱਖ ਖੇਤਰਾਂ ਦੇ ਮਾਹਿਰ ਸ਼ਾਮਿਲ ਹੋਣਗੇ। ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਅਤੇ ਕਾਂਗਰਸੀ ਸੰਸਦ ਮੈਂਬਰ ਰਾਹੁਲ ਗਾਂਧੀ ਨੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਸੰਬੰਧੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖਿਆ ਹੈ। ਇਸ ਪੱਤਰ 'ਚ ਰਾਹੁਲ ਗਾਂਧੀ ਨੇ ਬੇਨਤੀ ਕੀਤੀ ਹੈ ਕਿ ਸੰਸਦ ਦੇ ਦੋਵਾਂ ਸਦਨਾਂ ਦਾ ਇੱਕ ਵਿਸ਼ੇਸ਼ ਸੈਸ਼ਨ ਜਲਦੀ ਤੋਂ ਜਲਦੀ ਬੁਲਾਇਆ ਜਾਵੇ। ਪੱਤਰ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਇਸ ਮਹੱਤਵਪੂਰਨ ਸਮੇਂ 'ਤੇ ਭਾਰਤ ਨੂੰ ਇਹ ਦਿਖਾਉਣਾ ਚਾਹੀਦਾ ਹੈ ਕਿ ਅਸੀਂ ਅੱਤਵਾਦ ਵਿਰੁੱਧ ਹਮੇਸ਼ਾ ਇਕਜੁੱਟ ਹਾਂ। ਉਹਨਾਂ ਨੇ ਲਿਖਿਆ ਹੈ ਕਿ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਨੇ ਹਰ ਭਾਰਤੀ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਵਿਰੋਧੀ ਧਿਰ ਦਾ ਮੰਨਣਾ ਹੈ ਕਿ ਸੰਸਦ ਦੇ ਦੋਵਾਂ ਸਦਨਾਂ ਦਾ ਇੱਕ ਵਿਸ਼ੇਸ਼ ਸੈਸ਼ਨ ਬੁਲਾਇਆ ਜਾਣਾ ਚਾਹੀਦਾ ਹੈ, ਜਿੱਥੇ ਲੋਕਾਂ ਦੇ ਨੁਮਾਇੰਦੇ ਆਪਣੀ ਏਕਤਾ ਅਤੇ ਦ੍ਰਿੜਤਾ ਦਿਖਾ ਸਕਦੇ ਹਨ। ਅਸੀਂ ਬੇਨਤੀ ਕਰਦੇ ਹਾਂ ਕਿ ਅਜਿਹਾ ਵਿਸ਼ੇਸ਼ ਸੈਸ਼ਨ ਜਲਦੀ ਤੋਂ ਜਲਦੀ ਬੁਲਾਇਆ ਜਾਵੇ। ਦਿੱਲੀ 'ਚ ਮੋਦੀ ਕੈਬਨਿਟ ਦੀ ਮੀਟਿੰਗ 'ਚ ਕਈ ਮਹੱਤਵਪੂਰਨ ਫੈਸਲੇ ਲਏ ਗਏ ਹਨ। ਕੈਬਨਿਟ ਮੀਟਿੰਗ ਦੀ ਜਾਣਕਾਰੀ ਦਿੰਦੇ ਹੋਏ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਸਰਕਾਰ ਨੇ ਜਾਤੀ ਜਨਗਣਨਾ ਕਰਵਾਉਣ ਦਾ ਫੈਸਲਾ ਕੀਤਾ ਹੈ। ਇਸ ਦੇ ਨਾਲ ਹੀ ਮੀਟਿੰਗ 'ਚ ਕਿਸਾਨਾਂ ਲਈ ਵੱਡੇ ਫੈਸਲੇ ਵੀ ਲਏ ਗਏ ਹਨ। ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਾਂਗਰਸ 'ਤੇ ਹਮਲਾ ਬੋਲਦਿਆਂ ਕਿਹਾ ਕਿ ਕਾਂਗਰਸ ਸਰਕਾਰ ਨੇ ਜਾਤੀ ਜਨਗਣਨਾ ਦਾ ਵਿਰੋਧ ਕੀਤਾ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਜਾਤੀ ਜਨਗਣਨਾ ਨਹੀਂ ਕੀਤੀ ਗਈ। ਕਾਂਗਰਸ ਨੇ ਜਾਤੀ ਜਨਗਣਨਾ ਦੀ ਬਜਾਏ ਜਾਤੀ ਸਰਵੇਖਣ ਕਰਵਾਇਆ। ਯੂਪੀਏ ਸਰਕਾਰ ਦੌਰਾਨ ਕਈ ਰਾਜਾਂ ਨੇ ਰਾਜਨੀਤਿਕ ਦ੍ਰਿਸ਼ਟੀਕੋਣ ਤੋਂ ਜਾਤੀ ਸਰਵੇਖਣ ਕਰਵਾਏ ਹਨ। ਉਹਨਾਂ ਕਿਹਾ ਕਿ ਜਾਤੀ ਜਨਗਣਨਾ ਨੂੰ ਮੁੱਖ ਜਨਗਣਨਾ ਵਿੱਚ ਹੀ ਸ਼ਾਮਿਲ ਕੀਤਾ ਜਾਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਹੇਠ ਰਾਜਨੀਤਿਕ ਮਾਮਲਿਆਂ ਦੀ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਜਾਤੀ ਜਨਗਣਨਾ ਆਉਣ ਵਾਲੀ ਜਨਗਣਨਾ ਵਿੱਚ ਸ਼ਾਮਿਲ ਕਰਕੇ ਕੀਤੀ ਜਾਣੀ ਚਾਹੀਦੀ ਹੈ।
ਮੈਂ ਕਦੇ ਵੀ, ਸੁਣ ਲੈ ਇੱਕ ਮਿੰਟ, ਮੈਂ ਕਦੇ ਵੀ ਪੰਜਾਬ ਦੀਆਂ ਸਮੱਸਿਆਵਾਂ ਲੈ ਕੇ ਨਹੀਂ ਆਇਆ, ਸਮਾਧਾਨ ਲੈ ਕੇ ਆਇਆ। ਠੀਕ ਹੈ, ਸਮਾਧਾਨ। ਔਰ ਉਹ ਸਮਾਧਾਨ ਅੱਜ ਵੀ ਖੜੇ ਆ, ਸਿੱਧੂ ਦੇ ਜਾਣ ਤੋਂ ਬਾਅਦ ਵੀ ਖੜੇ ਰਹਿਣੇ, ਜਦ ਤੱਕ ਉਹ ਅਮਲ ਨਹੀਂ ਪੈਣੇ।
ਪੰਜਾਬ ਖੜਾ ਨਹੀਂ ਹੋਣਾ ਮਿੱਤਰਾ, ਯਾਦ ਰੱਖੀ। ਔਰ ਉਹ ਲੋਕੀ ਆਉਂਦੇ ਆ, ਲੋਕੀ ਫੱਟ ਬਦਲਦੇ ਆ, ਲੋਕੀ ਫੱਟ ਦ੍ਰਿਸ਼ਟੀਕੋਣ ਬਦਲਦੇ ਆ, ਲੋਕੀ ਜ਼ਬਾਨ ਬਦਲਦੇ ਆ, ਲੋਕੀ ਤਿਲਕਦੇ ਆ। ਨਾ ਜ਼ਬਾਨ ਬਦਲੀ, ਨਾ ਸਟੈਂਡ ਬਦਲਿਆ। YouTube ਤੇ ਪਏ ਆ, ਦਸ ਸਾਲ ਦੇ ਪਏ ਆ, ਉੱਥੇ ਹੀ ਪਏ ਆ, ਉਵੇਂ ਹੀ ਪਏ ਆ, ਉੱਥੇ ਹੀ ਖੜਾ ਸਿੱਧੂ, ਹਿੱਲਿਆ ਨਹੀਂ ਔਰ ਹਿੱਲੂਗਾ ਵੀ ਨਹੀਂ।
ਤੁਸੀਂ ਪੰਜਾਬ ਨੂੰ ਕਰਨ ਦਾ ਪੰਜਾਬ
ਕਿਉਂ? ਕਿਉਂਕਿ ਦੇਖੋ, ਜੇ ਪੰਜਾਬ ਖੜਾ ਕਰਨਾ ਹੈ ਤੇ ਲਾਲਚ ਤੋਂ ਉੱਤੇ ਉੱਠਣਾ ਪਊ।
ਪਰ ਸਿੱਧੂ ਸਾਹਿਬ ਦੇ ਲੋਕਾਂ ਨੇ ਫਿਰ ਸਵਾਲ ਕੀਤਾ ਇਸ ਚੈਨਲ ਦੇ ਜ਼ਰੀਏ ਅੱਸੀ ਪਰਸੈਂਟ ਵੀ ਸਿੱਧੂ ਸਾਹਿਬ ਦੱਸੋ ਹੁਣ ਕਦੋਂ ਆਉਣਾ ਸਿਆਸਤ ਫਿਰ ਕੀ?
ਮੈਂ ਕਿਹਾ ਮੇਰੀ ਇੱਕ ਗੱਲ ਸੁਣ, ਮੈਂ ਕਿਹਾ ਇੱਕ ਗੱਲ ਸੁਣ ਮੇਰੀ, ਮੈਂ ਦੁਹਰਾ ਦਿੰਨਾ ਭਾਈ, ਭਾਲੇ ਦੀ ਨੋਕ ਨਾਲ ਬੰਦਾ ਸਿੱਟ ਲੋ, भाले की नोक से एक बंदा गिरता है, विष के प्याले से सेना गिरती है, गुप्त विचार प्रकट हो जाए गुरु, राष्ट्र तबाह हो जाते हैं।
ਨਹੀਂ, ਤੁਸੀਂ ਸਿ- ਸਿਆਸਤ ਚ ਆਓਗੇ ਕਿ ਨਹੀਂ ਆਓਗੇ?
क्यों प्रकट करूं? ਮੈਂ ਕਿਹਾ ਵਕਤ ਦੱਸੇਗਾ, ਵਕਤ ਦੱਸੇਗਾ ਮੈਂ ਆਵਾਂਗਾ ਜਾਂ ਨਹੀਂ ਆਵਾਂਗਾ, ਇਹ ਤੇ ਰੱਬ ਨੂੰ ਪਤਾ।
ਅੱਛਾ, ਵਕਤ ਦੱਸੇਗਾ।
ਜਦੋਂ ਮੈਂ ਸਿਆਸਤ ਚ ਆਇਆ ਸੀਗਾ, ਮੈਂ ਮੈਂ ਸੋਚ ਕੇ ਆਇਆ ਸੀ। ਜ਼ਿੰਦਗੀ ਘਟਦੀ ਹੈ ਗੁਰੂ, life is what happens when you making other plans. ਘਸੀਟ ਕੇ ਲਿਆਈ ਸੀ ਨਾ ਮੈਨੂੰ।
ਸਿੱਧੂ ਸਾਹਿਬ, ਤੁਸੀਂ ਪੰਜਾਬ
ਮੈਂ ਕਹਿੰਦਾ ਮੈਂ ਕਮੈਂਟਰੀ ਕਰ ਰਿਹਾ ਸੀ ਉੱਥੇ ਪਾਕਿਸਤਾਨ, ਠੀਕ ਹੈ, ਅਫਸ਼ਾਨ ਅੰਜੁਮ ਨਾਲ ਗੂਗਲੀ ਕਰਦਾ ਹੁੰਦਾ, ਉੱਥੋਂ ਆਇਆ, ਮੈਂ ਸੋਚਿਆ ਯਾਰ ਪਤਾ ਨਹੀਂ ਇਹ ਵੀਹ ਹਜ਼ਾਰ ਬੰਦੇ ਕਿੱਥੋਂ ਆਏ ਆ, ਉਹ ਮੈਨੂੰ ਲੈਣ ਆਏ ਸੀ। ਤੇ ਪੇ ਉਹ ਦੋ ਕਮੀਜ਼ਾਂ ਸੀ, ਉਹ ਵੀ ਫਟ ਫੁੱਟ ਗਈਆਂ ਸੀਗੀਆਂ, ਤੇ ਭਾਈ ਪੰਜ ਹਜ਼ਾਰ ਬੰਦਿਆਂ ਦੀ, ਪੰਜ ਸੌ ਬੰਦਿਆਂ ਦੀ ਸਟੇਜ ਸੀ ਉੱਤੇ, ਤੇ ਵੀਹ ਹਜ਼ਾਰ ਬੰਦਾ ਖੜਾ ਸੀ, ਸਭ ਨੂੰ ਪਤਾ ਤੁਹਾਨੂੰ।
ਤੁਸੀਂ ਸਿ-
ਦੇਖੋ, ਪਲੈਨਿੰਗ ਨਹੀਂ ਸੀ।
ਸਿੱਧੂ ਸਾਹਿਬ, ਤੁਹਾਨੂੰ ਪੰਜਾਬ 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 ਤੋਂ ਇਲਾਵਾ ਤੁਹਾਨੂੰ ਬੜੀ ਜਗ੍ਹਾ।
ਇੱਕ ਇੱਕ ਬੰਦਾ, ਇੱਕ ਇੱਕ ਬੰਦਾ, ਇੱਕ ਬੰਦਾ, ਇੱਕ ਇੱਕ ਬੰਦਾ, ਇੱਕ ਹੋ ਗਿਆ।
ਜੋ ਪਹਿਲਗਾਮ ਦੇ ਵਿੱਚ ਹੋਇਆ, ਪਹਿਲਗਾਮ ਦੇ ਵਿੱਚ ਜੋ ਹੋਇਆ, ਉਸੇ ਦੇਖਦੇ ਉਸ ਤੋਂ ਬਾਅਦ ਜੋ ਮਾਹੌਲ
ਹਾਂਜੀ ਸਰ, ਕੀ? ਹਾਂਜੀ, मैं मैं उसे ऐसे ही देखता हूं कि इस देश के आवाम ने एक सरकार चुनी है। Internal security, external security, they have the responsibility. ਲੋਕਾਂ ਦਾ ਵਿਸ਼ਵਾਸ ਮੇਰਾ ਵੀ ਵਿਸ਼ਵਾਸ ਹੈ। ਹੋਰ ਜੀ
ਸਰ, ਅਹ, ਸ਼ਾਹਿਦ ਅਫਰੀਦੀ ਨੇ ਕਿਹਾ ਕਿ ਅੰਨੀ ਸੇਨਾ ਸੀ, ਲੇਕਿਨ ਬਾਅਦ ਚੋਂ ਆਏ ਤੇ ਉਸ ਤੋਂ ਬਾਅਦ ਪਾਕਿਸਤਾਨ ਤੇ ਇਲਜ਼ਾਮ ਲਗਾ।
ਮਿੱਤਰਾ, ਬੱਸ 'ਚ ਚੜਿਆ ਨਾ, ਉਹਦੇ 'ਚ ਲਿਖਿਆ ਹੁੰਦਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਸਿੱਧੂ ਸਾਹਿਬ, ਇਹ ਰਾਬੀਆ ਸਿੱਧੂ ਸਾਹਿਬ
ਸਿੱਧੂ ਸਾਹਿਬ, ਤੁਹਾਡੇ ਐਸੇ ਇਸ ਟੌਪਿਕ ਦੇ ਨਾਲ ਜੁੜਿਆ ਕੁਐਸਚਨ ਹੈ,
ਸਿੱਧੂ ਸਾਹਿਬ, ਤੁਸੀਂ
ਸਿੱਧੂ ਸਾਹਿਬ, ਇਹ ਰਾਬੀਆ ਜੀ ਦਾ ਸੀਗਾ, ਇਹ ਰਾਬੀਆ ਦਾ ਇਨੀਸ਼ੀਏਟ ਸੀਗਾ ਜਾਂ ਤੁਹਾਡਾ ਤੁਹਾਡਾ ਵੀ ਮਨ ਕਰਦਾ ਸੀਗਾ?
ਇਹਦੇ ਵਿੱਚ ਤੁਹਾਡੇ ਜੋ ਅੱਜ ਤੁਸੀਂ ਕਰ ਰਹੇ ਹੋ।
ਮੈਨੂੰ ਬਿਗ ਬੌਸ ਰਾਬੀਆ ਨੇ ਭੇਜਿਆ ਸੀ, ਇੱਕ ਚੈਲੰਜ ਦਿੰਦੀ ਹੈ ਮੈਨੂੰ ਇਹ, ਔਰ ਮੈਂ ਇਹਨੂੰ ਪਿਆਰ ਬਹੁਤ ਕਰਦਾ, ਬੇਤਹਾਸ਼ਾ ਪਿਆਰ ਕਰਦਾ, ਸੋਚ ਨਹੀਂ ਸਕਦੇ ਜਿੰਨਾ, ਮਤਲਬ ਮੈਂ ਅਗਰ ਨੋਨੀ ਜਿੰਨਾ ਕਿਸੇ ਨੂੰ ਪਿਆਰ ਕਰਦਾ ਤੇ ਇਹਨਾਂ ਦੋਨਾਂ ਨੂੰ ਹੀ ਕਰਦਾ, ਦਿਖਾਉਂਦਾ ਨਹੀਂ ਮੈਂ। ਇਹਨਾਂ ਦੀ ਗੱਲ ਮੈਂ ਟਾਲੀ ਨਹੀਂ ਕਦੇ, ਔਰ ਇਹਨੂੰ ਮੈਂ ਕਦੇ ਰੋਣ ਨਹੀਂ ਦਿੱਤਾ। ਇਹਨਾਂ ਸ਼ੁਰੂ ਤੋਂ ਮੇਰਾ ਕੈਚਵਰਡ ਹੈ, देख सकता हूं मैं कुछ भी होते हुए, नहीं मैं नहीं देख सकता तुझे रोते हुए। ਇਸ ਕਰਕੇ ਘਰ 'ਚ ਇਹਦੇ ਅਥਰੂ ਨਹੀਂ ਆਣ ਦਿੰਦਾ ਕੋਈ ਇੱਥੇ, ਜੇ ਅਥਰੂ ਆ ਗਿਆ ਮੈਂ ਵੱਟ ਦੇਣਾ ਕੱਢ। ਇਹ ਮੈਨੂੰ ਇੱਕ ਚੈਲੰਜ ਦਿੱਤਾ ਸੀ ਇਹਨੇ ਮੈਨੂੰ ਕਿ ਪਾਪਾ ਤੁਸੀਂ ਬਿਗ ਬੌਸ ਮੇਂ ਨਹੀਂ ਜਾ ਸਕਤੇ। ਉਦੋਂ ਮੈਂ ਘਰ ਬਣਾਉਣਾ ਸੀ, ਮੇਰੇ ਕੋਲ ਉਦੋਂ ਬਹੁਤ ਘੱਟ ਪੈਸੇ ਸੀਗੇ, ਪੰਜਾਹ ਲੱਖ ਰੁਪਏ ਸੀ। ਮੈਨੂੰ ਕਹਿੰਦੀ ਪਾਪਾ ਬਿਗ ਬੌਸ ਮੇਂ ਜਾ ਕੇ ਤੁਮ ਬਾਹਰ ਨਹੀਂ ਨਿਕਲ ਸਕਤੇ, ਆਪਣੀ ਆਪਣੀ ਜੋ my daddy strongest but he can't go into Bigg Boss. ਮਿੱਤਰਾ ਫੇਰ ਮੈਂ ਉਹਨਾਂ ਨੂੰ ਐਕਸੈਪਟ ਕੀਤਾ, ਬੜੇ ਪੈਸੇ ਲਏ ਮੈਂ ਉਹਨਾਂ ਤੋਂ। ਮੈਂ ਕਿਹਾ ਇੱਕ ਮਹੀਨੇ ਦੇ ਇੰਨੇ ਲਊ, ਦੋ ਦੇ ਤਿੰਨ ਇੰਨੇ ਲਊ, ਤਿੰਨ ਦੇ ਇੰਨੇ ਲਊ, ਕਿਉਂਕਿ ਮੈਂ ਸਿਆਸਤ ਚੋਂ ਨਿਕਲੇ। ਪੰਜ ਸੌ ਗਜ ਖਰੀਦੀ ਸੀ ਉਦੋਂ। ਫਿਰ ਪ੍ਰੈਸ ਕਾਨਫਰੰਸ ਕੀਤੀ, ਫਿਰ ਪਟਿਆਲੇ ਘਰ ਵੇਚਿਆ ਤੇ ਨੇਰੀ ਲਿਆਤੀ ਪੈਸਿਆਂ ਵਾਲੀ ਮੈਂ ਪਹਿਲੇ ਮਹੀਨੇ। ਦੂਜੇ ਮਹੀਨੇ ਉਹ ਅਫੋਰਡ ਨਹੀਂ ਕਰ ਸਕੇ, ਮੈਨੂੰ ਨਿਕਲਣਾ ਵੀ ਪਿਆ ਸੀਗਾ, ਠੀਕ ਹੈ ਨਹੀਂ? ਉਹ ਪਹਿਲਾ ਚੈਲੰਜ ਸੀ। ਦੂਜਾ ਹੁਣ ਕਿ ਪਾਪਾ, ਇਹ ਤਾਂ ਮੇਰੇ ਲਈ ਕਰਨਾ, you have to do this for me. So therefore Rabia is instrumental in ਤਾਂ ਹੀ ਬੈਠੀ ਹੈ, ਨਹੀਂ ਤੇ ਮੈਂ ਬਿਠਾਉਂਦਾ ਨਹੀਂ ਇਹਨੂੰ। I do not.
I P L the Ki future ਹੈ ਤੁਹਾਡਾ? ਆਈਪੀਐਲ ਨਾਲ ਚੱਲੇਗਾ ਦੇ ਨਾਲ?
ਟਾਈਮ ਕੱਢ ਸਕੋਗੇ?
ਵੇਖੋ, ਮੇਰੀ ਇੱਕ ਗੱਲ ਨੂੰ ਸੁਣੋ, ਆਈਪੀਐਲ ਕਮੈਂਟਰੀ ਮੇਰੀ ਜ਼ਿੰਦਗੀ ਹੈ। ਜਦੋਂ ਮੈਂ ਮਾਈਕ ਫੜਦਾ ਨਾ, ਮੈਂ ਧਿਆਨ ਦੀ ਅਵਸਥਾ ਚਲੇ ਜਾਂਦਾ, ਮੈਨੂੰ ਸਮਾਂ ਪਤਾ ਹੀ ਨਹੀਂ ਲੱਗਦਾ। आई मुझे समय का पता ही नहीं लगता, एहसास ही नहीं होता। ध्यान क्या है, आप गोल्फ कोर्स पे जाते हो, आपको किसी चीज का सुत नहीं, पिक्चर देखते हो तीन घंटे पता नहीं लगता कैसे निकल गए, आप ध्यान केंद्रित है। इसलिए कमेंट्री एक ऐसी जगह है जहां सबसे ज्यादा खुशी पाई है, सियासत एक ऐसी जगह है सबसे ज्यादा संतुष्टि पाई। लेकिन फर्क दोनों में यह है कि सियासत में आप निर्भर हो, लेकिन जब आप कमेंट्री करते हो, जब आप क्रिकेट खेलते हो, जब आप जब आप मोटिवेशन करते हो, जब आप बाकी करते हो, वो आत्मनिर्भर हो, भाई आप बंदा अपने दम पे है। लेकिन जब
ਆਈਪੀਐਲ ਕਮੈਂਟਰੀ ਚੱਲੇਗੀ ਤੁਹਾਡੀ?
ਮੈਂ ਕਿਹਾ ਬਿਲਕੁਲ ਚਲੇਗੀ।
ਸਿੱਧੂ ਸਾਹਿਬ, ਜਿਹੜਾ ਇੱਕ
ਕਿਉਂਕਿ ਇਹ ਮੇਰਾ ਪ੍ਰੋਫੈਸ਼ਨ ਹੈ, ਇਹ ਮੈਂ ਆ- ਮੈਂ ਹੱਕ ਹਲਾਲ ਦੇ ਪੈਸੇ ਇੱਥੋਂ ਹੀ ਖਾਂਦਾ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਜਿਹੜਾ ਪਾਕਿਸਤਾਨ ਦੇ ਨਾਲ
ਸਾਹਿਬ, ਹਲਕਾ ਪੂਰਬੀ ਦੇ ਲੋਕ
ਸਰ, ਇੱਕ ਚੈਨਲ ਦਾ ਸਵਾਲ ਹੈ।
ਹਾਂਜੀ।
ਸਿੱਧੂ ਪਰਿਵਾਰ ਦੀ ਵੇਟ ਕਰਦੇ ਹਲਕਾ ਹਲਕਾ ਪੂਰਬੀ।
ਦੇਖੋ ਭਾਈ,
ਤੁਹਾਡਾ ਇੱਕ ਡਾਇਲੌਗ ਸੀ, ਮੈਂ ਹੁਣ ਜੱਟ ਕੱਢ ਦੂੰ ਵੱਟ ਚੋਣ ਖੋਲਣਗਾ ਵੀ ਸਿੱਧੂ ਪਰਿਵਾਰ ਹਲਕਾ ਪੂਰਬੀ ਤੋਂ ਇਲੈਕਸ਼ਨ ਲੜੇਗਾ?
ਦੇਖੋ, ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਖੜ ਜਾ ਯਾਰ, ਖੜ ਜਾ, ਖੜ ਜਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਗੱਲ ਕਹੀ ਸੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ। ਮੈਂ ਉਸ ਗੁਰੂ ਨੂੰ ਮੰਨਣ ਵਾਲਾ, ਬਾਬੇ ਨਾਨਕ ਦਾ ਸਿੱਖ ਹਾਂ ਤੇ ਬਾਬੇ ਨਾਨਕ ਨੂੰ ਤੇ ਗੁਰੂ ਸਾਹਿਬ ਨੂੰ ਕੋਈ ਅਲੱਗ ਨਹੀਂ ਦੇਖ ਸਕਦਾ, ਸਮਝਿਆ? ਇਸ ਕਰਕੇ ਪਹਿਲੀ ਗੱਲ ਤਾਂ ਮੈਂ ਉਸ ਗੁਰੂ ਦਾ ਬੰਦਾ ਹਾਂ, ਠੀਕ ਹੈ? ਮਾਨਸ ਕੀ ਜਾਤ ਸਭੇ ਏਕੈ ਪਹਿਚਾਨੋ, ਪਹਿਲੀ ਤਾਂ ਗੱਲ ਇਹ ਹੈ। ਅਗਲਾ ਸਵਾਲ ਦਾ ਪਾਰਟ ਕੀ ਸੀ ਤੇਰਾ? ਉਹਨੇ ਬੋਲਣ ਲੱਗੇ ਵਿੱਚ।
ਮੈਂ ਹੁਣ ਜੱਟ ਕੱਢ ਦੂੰ ਵੱਟ, ਉਸੇ ਹਲਕੇ ਤੋਂ ਸਿੱਧੂ ਪਰਿਵਾਰ ਇਲੈਕਸ਼ਨ ਲੜੂਗਾ ਅਗਲਾ?
ਤੇ ਤੇ ਸਿੱਧੂ ਤੇ ਤੇ ਠਹਿਰ ਜਾ, ਸਿੱਧੂ ਪਰਿਵਾਰ ਨੇ ਕਦੇ ਜ਼ਬਾਨ ਤੋਂ ਪਿੱਛੇ ਹੋਇਆ? ਕਦੇ ਨਵਾਂ ਨੁਕਸਾਨ ਦੇਖਿਆ? ਕੋਈ ਬੰਦਾ ਦੱਸ ਮੈਨੂੰ, ਕਿਸੇ ਸਰਪੰਚੀ ਛੱਡੀ ਹੈ? ਕੋਈ ਬੰਦਾ ਦੱਸ ਜਿਹਨੇ ਮੰਤਰਾਲਿਆਂ ਤੋਂ, ਚੇਅਰਮੈਨੀਆਂ ਤੋਂ, ਐਡਵੋਕੇਟ ਜਨਰਲੀ ਤੋਂ, ਅਸਿਸਟੈਂਟ ਐਡਵੋਕੇਟ ਜਨਰਲੀ ਤੋਂ, ਪੰਜ ਪੰਜ ਸੱਤ ਸੱਤ ਅੱਸੀ, ਕੋਈ ਇੱਕ ਬੰਦਾ ਦੇ ਨਾਂ ਦੱਸ ਨਾ। ਠਹਿਰ ਜਾ ਯਾਰ, एक बंदा ना, एक आदमी का नाम बता गुरु जिसने राज्यसभा छोड़ी हो छह साल की और पहले तीन तीन महीने में। दूसरा एक आदमी का बात नाम बता गुरु जिसके पास पैसे ना उतने हो लेकिन दिल दरिया जैसा हो, प्रेरणा से अपने स्वतंत्रता सेनानी पिता ਸਵਾ ਕਰੋੜ ਦਾ ਚੈੱਕ ਦਿੱਤਾ ਕਿਸੇ ਨੇ ਡੀਸੀ ਨੂੰ? ਦਾ ਤੁਸੀਂ ਗਵਾਹ ਹੋ ਸਾਰੇ। एक बंदा हिंदुस्तान की हिस्ट्री में बता गुरु, बड़े बड़े ਖਰਬਾਂਪਤੀ ਆਏ।
ਉੱਤੇ ਵੀ ਸਵਾਲ ਹੋ ਗਏ।
ਠੀਕ ਹੈ, ਚਲੋ ਸਵਾਲ ਸੂਲ ਤਾਂ ਉੱਠਦੇ ਹੀ ਰਹਿਣੇ ਆ, ਸਵਾਲ ਤਾਂ ਤਕੜਿਆਂ ਤੇ ਹੀ ਹੁੰਦੇ ਆ, ਕੋਈ ਮਰੇ ਕੁੱਤੇ ਨੂੰ ਲੱਤ ਨਹੀਂ ਮਾਰਦਾ।
ਉੱਥੇ ਆਓ ਸਿੱਧੂ ਸਾਹਿਬ।
ਠਹਿਰ, ਇੱਕ ਮਿੰਟ ਠਹਿਰ ਜਾ।
सर, एक सवाल था यूट्यूब यूट्यूब पे सवाल
ਆ ਆਪ ਉਸ ਤੁਸੀਂ ਭਾਜੀ, ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਅਗਲਾ।
ਸਰ, ਮੇਰਾ ਸਵਾਲ ਹਲਕਾ ਇੰਚਾਰਜ ਜਿਹੜਾ ਵਾ ਕੋਟਕਪੂਰਾ ਦਾ ਬਦਲ ਦਿੱਤਾ ਗਿਆ ਕਾਂਗਰਸ ਵੱਲੋਂ, ਜਸਵੀਰ ਸਿੰਘ ਡਿੰਪਲ ਨੂੰ ਲਗਾ ਦਿੱਤਾ ਗਿਆ ਵਾ।
ਵੇਖੋ, ਇਹ ਤੁਸੀਂ ਇਹ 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 ਮਿੱਤਰਾ, ਅੱਗ ਲਾ ਕੇ ਕੰਧ ਤੇ ਨਾ ਜਾ।
ਤੁਸੀਂ ਫਿਰ ਇਲੈਕਸ਼ਨ ਕਿੱਥੋਂ ਲੜਨ ਜਾ ਰਹੇ ਹੋ? ਕਿਹਨਾਂ ਵੱਲੋਂ ਲੜਨ ਜਾਓਗੇ ਲੜੋਗੇ?
ਇਹ ਇਹ ਪਾਰਟੀ ਸੇ ਤੈਅ ਕਰਦੀ ਹੁੰਦੀ ਹੈ, ਸਮਝਿਆ ਨਾ? ਅਗਲੀ ਗੱਲ ਸੁਣ, ਅਗਲੀ ਗੱਲ ਸੁਣ।
ਸਵਾਲ ਸਵਾਲ ਨਹੀਂ ਬਣਦਾ ਸਰ।
I will not waste my breath on this. ਹਾਂ, ਠਹਿਰ ਜਾ ਯਾਰ, ਠਹਿਰ ਜਾ, ਠਹਿਰ ਜਾ, ਠਹਿਰ।
ਚੈਨਲ ਤੇ ਕੰਟੈਂਟ ਕੀ ਹੋ?
ये चैनल देखो।
ਚੈਨਲ ਤੇ ਕੰਟੈਂਟ ਕੀ ਹੋ?
ਕੰਟੈਂਟ, ਕੰਟੈਂਟ ਸੁਣ ਲਓ, ਲਾਈਫ ਸਟਾਈਲ ਜਿਹੜੀ ਬੜੇ ਡਾਈਟ ਬਾਰੇ ਪੁੱਛਦੇ ਆ, ਕ੍ਰਿਕਟ, ਪ੍ਰਾਇਮਰੀਲੀ ਕ੍ਰਿਕਟ, ਠੀਕ ਹੈ, ਕਮੈਂਟਰੀ ਬਾਰੇ, ਠੀਕ ਹੈ, ਅਪੈਰਲ ਬਾਰੇ, ਮੇਰੀ ਜ਼ਿੰਦਗੀ ਬਾਰੇ, ਮੇਰੇ ਜ਼ਿੰਦਗੀ ਦੇ ਅਨੁਭਵ ਬਾਰੇ, ਸਮਝੇ ਨਹੀਂ? ਮੋਟੀਵੇਸ਼ਨ ਜਿਹੜੀ ਇਹਨੇ ਗੱਲ ਕੀਤੀ, ਚਲੋ ਇਹ ਤਾਂ ਮੇਰੀ ਤਾਰੀਫ ਇੰਨੀ ਕਰਦੇ ਮੈਂ ਉੱਡਣ ਲੱਗ ਜੂ, ਪਰ ਲੋਕ ਬਹੁਤ ਪਿਆਰ ਕਰਦੇ ਆ ਉਹਦੇ ਚ। ਮੈਂ ਹਜ਼ਾਰਾਂ ਮੋਟੀਵੇਸ਼ਨਲ ਟਾਕਸ, ਮੈਂ ਕਿਹਾ ਨਾ, ਸ਼ਾਇਦ ਹੀ ਕੋਈ ਬੰਦਾ ਹੋਵੇ ਜਿਹਦਾ ਜ਼ਿੰਦਗੀ ਦੇ ਵਿੱਚ ਇਹ ਰੇਨਬੋ ਬਣੀ ਹੋਵੇ ਸੱਤ ਅੱਠ ਚੀਜ਼ਾਂ ਦੀ। ਮੈਨੂੰ ਨਹੀਂ ਲੱਗਦਾ ਕੋਈ ਪੋਲੀਟੀਸ਼ੀਅਨ ਪੋਲੀਟੀਸ਼ੀਅਨ ਹੀ ਹੁੰਦਾ, ਕ੍ਰਿਕਟਰ ਕ੍ਰਿਕਟਰ ਹੀ ਹੁੰਦਾ, ਜਿਹੜਾ ਕ੍ਰਿਕਟ ਕਰਦਾ ਉਹ ਕਮੈਂਟਰੀ ਨਹੀਂ ਕਰਦਾ। ਸੋ ਇਹ ਬਹੁਤ ਹਾਂ।